ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਸਾਰੇ ਸਰਕਾਰੀ ਪੇਪਰਾਂ ਦੀ ਤਿਆਰੀ ਕਰਵਾ ਰਹੇ ਹਾਂ, ਜਿਵੇਂ ਕਿ ਕਾਂਸਟੇਬਲ ਦੀ ਭਰਤੀ ਵੀ ਆਉਣ ਵਾਲੀ ਹੈ ਤੇ ਐਕਸਾਈਜ਼ ਇੰਸਪੈਕਟਰ ਦੀ ਭਰਤੀ ਦੇ ਵੀ ਪੇਪਰ ਤੁਸੀਂ ਭਰ ਚੁੱਕੇ ਆ ਤੇ ਸੀਨੀਅਰ ਅਸਿਸਟੈਂਟ ਦੀ ਭਰਤੀ ਦਾ ਵੀ ਪੇਪਰ ਹੋਣਾ ਹੈ, ਕਲਰਕ ਦਾ ਹੈ ਨਾ, ਤੇ ਹੋਰ ਵੀ ਭਰਤੀ ਪਟਵਾਰੀ ਜਿਵੇਂ ਆਉਣ ਵਾਲੀਆਂ ਹੈ ਨਾ, peon ਦੀ ਪੰਜਾਬ ਦੇ ਹੈ ਨਾ, ਉਹਦੀ ਵੀ ਭਰਤੀ ਹਜੇ ਅੱਧ ਵਿਚਕਾਰ ਆ, ਉਹਦਾ ਵੀ ਪੇਪਰ ਹੋਏਗਾ ਤੇ ਹਾਈ ਕੋਰਟ ਦੇ peon ਦੀ ਹੈ ਨਾ। ਇਹਨਾਂ ਸਾਰੀਆਂ ਭਰਤੀਆਂ ਲਈ ਜੋ ਇਹ ਵੀਡੀਓ ਆਪਾਂ ਵੀਡੀਓ 'ਚ ਪੜ੍ਹਾ ਰਹੇ ਹਾਂ, ਬਹੁਤ ਹੀ ਇੰਪੋਰਟੈਂਟ ਆ ਪੇਪਰ ਦੇ ਪੁਆਇੰਟ ਆਫ ਵਿਊ ਤੋਂ, ਠੀਕ ਆ। ਹੁਣ ਤੱਕ ਜੋ ਵੀ ਆਪਾਂ ਪੜ੍ਹਾ ਚੁੱਕੇ ਹਾਂ, ਠੀਕ ਆ, ਕਲਾਸਾਂ ਲਗਾ ਰਹੇ ਹਾਂ ਤੁਹਾਡੀਆਂ, ਇਹ ਸਿਲੇਬਸ ਮੁਤਾਬਕ ਕਲਾਸਾਂ, ਠੀਕ ਹੈ ਨਾ, ਪੋਲਿਟੀ ਦੀਆਂ ਕਲਾਸਾਂ, ਠੀਕ ਆ। ਪਹਿਲਾਂ ਆਪਾਂ ਥਿਊਰੀ ਪੜ੍ਹਾਉਂਦੇ ਹਾਂ ਤੁਹਾਨੂੰ, ਫਿਰ ਉਸ ਤੋਂ ਬਾਅਦ ਤੁਹਾਨੂੰ ਉਹਦੇ ਲਗਭਗ ਪੰਜਾਹ ਤੋਂ ਲੈ ਕੇ ਸੌ ਐਮ ਸੀ ਕਿਊ, ਠੀਕ ਹੈ ਨਾ, ਜੋ ਪੂਰੇ ਉਸ ਟੋਪਿਕ ਦਾ ਨਿਚੋੜ ਹੁੰਦਾ ਐਮ ਸੀ ਕਿਊ ਦੇ ਵਿੱਚ ਆਪਾਂ ਤੁਹਾਨੂੰ ਪੜ੍ਹਾ ਦਿੰਦੇ ਹਾਂ, ਠੀਕ ਆ। ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ 'ਚ ਆਪਾਂ ਤਿਆਰੀ ਕਰਵਾ ਰਹੇ ਹਾਂ, ਠੀਕ ਆ। ਅਤੇ ਤੁਹਾਨੂੰ ਕਿਤੇ ਵੀ ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ ਦੇ ਵਿੱਚ ਡਾਟਾ ਬਹੁਤ ਘੱਟ ਮਿਲੇਗਾ, ਠੀਕ ਆ। ਅਤੇ ਹੁਣ ਆਪਣਾ ਅੱਜ ਦਾ ਟੋਪਿਕ ਸੀ ਰਾਜ ਦੇ ਕਾਰਜਕਾਰੀ, ਠੀਕ ਆ। ਪਹਿਲਾਂ ਇਹਦੀ ਥਿਊਰੀ ਵੀ ਪੜ੍ਹਾ ਚੁੱਕੇ ਹਾਂ ਅਤੇ ਤਿੰਨ ਵੀਡੀਓ ਇਹਦੀਆਂ ਐਮ ਸੀ ਕਿਊ ਦੀਆਂ ਪਾ ਚੁੱਕੇ ਹਾਂ, ਪੱਚੀ ਪੱਚੀ ਵਾਲੀਆਂ, ਅਤੇ ਪਝੱਤਰ ਕੁਐਸਚਨ ਕਰਾ ਚੁੱਕੇ ਹਾਂ, ਛਿਹੱਤਰਵਾਂ ਪ੍ਰਸ਼ਨ ਇਸ ਦੇ ਵਿੱਚ, ਮਤਲਬ ਅੱਜ ਦੀ ਵੀਡੀਓ 'ਚ ਇਹ ਟੋਪਿਕ ਕਵਰ ਹੋ ਜਾਏਗਾ। ਫਿਰ ਆਪਾਂ ਅਗਲਾ ਟੋਪਿਕ ਦੀ ਥਿਊਰੀ ਅਤੇ ਐਮ ਸੀ ਕਿਊ ਕਰਾਂਗੇ, ਠੀਕ ਆ। ਅਤੇ ਹੁਣ ਅੱਜ ਦਾ ਇਹ ਟੋਪਿਕ ਸਿਰੇ ਲਗਾਉਂਦੇ ਹਾਂ, ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ, ਰਾਜ ਦੇ ਐਡਵੋਕੇਟ ਜਨਰਲ ਦਾ ਮੁੱਖ ਕਰਤੱਵ ਕੀ ਹੈ? ਤੁਹਾਨੂੰ ਪਤਾ ਕਿ ਰਾਜ ਦੇ ਵਿੱਚ ਜਿਹੜਾ ਐਡਵੋਕੇਟ ਜਨਰਲ ਹੁੰਦਾ, ਸਭ ਤੋਂ ਉੱਚਾ ਕਾਨੂੰਨੀ ਅਧਿਕਾਰੀ ਹੁੰਦਾ, ਠੀਕ ਆ। ਅਤੇ ਉਹਦਾ ਮਤਲਬ ਕਿ ਮੁੱਖ ਕੰਮ ਕਿਆ ਹੁੰਦਾ? ਰਾਜ ਸਰਕਾਰ ਨੂੰ ਕਾਨੂੰਨੀ ਮਾਮਲਿਆਂ ਉੱਤੇ ਸਲਾਹ ਦੇਣਾ। ਜਿੰਨੇ ਵੀ ਕਾਨੂੰਨੀ ਮਾਮਲੇ ਹੋਣਗੇ ਨਾ ਰਾਜ ਦੇ ਵਿੱਚ, ਕਿਸੇ ਵੀ ਰਾਜ ਦੇ ਵਿੱਚ, ਜਿਵੇਂ ਪੰਜਾਬ 'ਚ ਲਗਾ ਲਓ ਨਾ, ਫਿਰ ਸਰਕਾਰ ਨੂੰ ਜਿਹੜੀ ਸਲਾਹ ਕਾਨੂੰਨੀ ਮਾਮਲਿਆਂ ਦੇ ਵਿੱਚ ਸਿਰਫ ਐਡਵੋਕੇਟ ਜਨਰਲ ਦਿੰਦਾ ਹੈ, ਠੀਕ ਆ। ਤਾਂ ਕਰਕੇ ਰਾਜ ਦੇ ਵਿੱਚ ਇੱਕ ਐਡਵੋਕੇਟ ਜਨਰਲ ਹੁੰਦਾ ਹੈ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਜਦੋਂ ਰਾਜ ਵਿਧਾਨ ਸਭਾ ਭੰਗ ਹੋ ਜਾਂਦੀ ਹੈ ਤਾਂ ਰਾਜ ਕਿਸ ਦੇ ਅਧੀਨ ਹੁੰਦਾ ਹੈ? ਤਾਂ ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਬੀ, ਰਾਜਪਾਲ ਸ਼ਾਸਨ, ਠੀਕ ਆ। ਮਤਲਬ ਕਿ ਰਾਜਪਾਲ ਦੇ ਰੂਲ ਦੇ ਅਕੋਰਡਿੰਗ ਆ ਜਾਂਦਾ, ਮਤਲਬ ਜਦੋਂ ਰਾਸ਼ਟਰਪਤੀ ਸ਼ਾਸਨ ਲੱਗ ਜਾਂਦਾ ਨਾ, ਰਾਜ ਸਭਾ ਰਾਜ ਵਿਧਾਨ ਸਭਾ ਭੰਗ ਹੋ ਜਾਂਦੀ ਆ, ਹੈ ਨਾ। ਮੰਨ ਲਓ ਕੋਈ ਪਾਰਟੀ ਚੱਲ ਰਹੀ ਸੀ, ਖਤ ਉਹਦਾ ਬਹੁਮਤ ਖਤਮ ਹੋ ਗਿਆ ਕਿਸੇ ਵੀ ਤਰੀਕੇ ਨਾਲ ਨਾ, ਜਾਂ ਵਿਧਾਨ ਸਭਾ 'ਚ ਉਹਦੀ ਪਾਰਟੀ ਭੰਗ ਹੋ ਗਈ, ਹੈ ਨਾ, ਅਤੇ ਮਤਲਬ ਮੁੱਖ ਮੰਤਰੀ ਦਾ ਅਹੁਦਾ ਖਤਮ ਹੋ ਗਿਆ, ਹੈ ਨਾ, ਅਤੇ ਫਿਰ ਰਾਸ਼ਟਰਪਤੀ ਸ਼ਾਸਨ ਲੱਗ ਗਿਆ, ਹੈ ਨਾ, ਰਾਜ ਦੇ ਵਿੱਚ। ਰਾਸ਼ਟਰਪਤੀ ਸ਼ਾਸਨ ਲੱਗਣ ਨਾਲ ਫਿਰ ਉਸ ਰਾਜ ਦੇ ਵਿੱਚ ਆ ਕੇ ਰਾਸ਼ਟਰਪਤੀ ਤਾਂ ਉਹਨੂੰ ਚਲਾ ਨਹੀਂ ਸਕਦਾ। ਰਾਸ਼ਟਰਪਤੀ ਨੇ ਆਪਣਾ ਇੱਕ ਨੁਮਾਇੰਦਾ ਛੱਡਿਆ ਹੁੰਦਾ ਜਿਹਨੂੰ ਕਹਿੰਦੇ ਗਵਰਨਰ, ਠੀਕ ਆ, ਰਾਜਪਾਲ, ਠੀਕ ਆ। ਉਹ ਰਾਜਪਾਲ ਫਿਰ ਉਸ ਨੂੰ ਚਲਾਉਂਦਾ ਹੈ ਰਾਸ਼ਟਰਪਤੀ ਦੇ ਕਹਿਣ ਦੇ ਉੱਤੇ ਉਸ ਸਟੇਟ ਨੂੰ, ਠੀਕ ਆ। ਅਗਲਾ ਪ੍ਰਸ਼ਨ, ਰਾਜਪਾਲ ਹਾਈ ਕੋਰਟ ਤੋਂ ਕਿਸ ਮਾਮਲੇ ਉੱਤੇ ਸਲਾਹ ਲੈ ਸਕਦਾ? ਰਾਜਪਾਲ ਹਾਈ ਕੋਰਟ ਤੋਂ ਸਲਾਹ ਲੈ ਸਕਦਾ ਕਿਸ ਮਾਮਲੇ 'ਤੇ, ਠੀਕ ਆ। ਇਸ ਸਵਾਲ ਦੇ ਵਿੱਚ ਇਹ ਆ, ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਅਤੇ ਇਸ ਸਵਾਲ ਦਾ ਉੱਤਰ ਦੋਸਤੋ ਕਾਨੂੰਨ ਜਾਂ ਤੱਥਾਂ ਦਾ ਕੋਈ ਵੀ ਸਵਾਲ, ਠੀਕ ਆ। ਜੇ ਕੋਈ ਕਾਨੂੰਨ ਰਿਗਾਰਡਿੰਗ ਮਤਲਬ ਕਿ ਸਲਾਹ ਲੈਣੀ ਹੈ, ਕਾਨੂੰਨੀ ਸਲਾਹ ਲੈਣੀ ਹੈ ਜਾਂ ਕਿਸੇ ਤੱਥਾਂ ਦੇ ਰਿਗਾਰਡਿੰਗ, ਫੈਕਟਸ ਦੇ ਰਿਗਾਰਡਿੰਗ ਸਲਾਹ ਲੈਣੀ ਆ, ਤਾਂ ਰਾਜਪਾਲ ਕਦੇ ਵੀ ਹਾਈ ਕੋਰਟ ਤੋਂ ਇਹ ਸਲਾਹ ਲੈ ਸਕਦਾ, ਮੰਗ ਕੀਤੀ ਜਾ ਸਕਦੀ ਹਾਈ ਰਾਜਪਾਲ ਵੱਲੋਂ, ਠੀਕ ਆ। ਅਤੇ ਹਾਈ ਕੋਰਟ ਉਹ ਸਲਾਹ ਉਸਨੂੰ ਰਾਜਪਾਲ ਨੂੰ ਦੇਵੇਗਾ, ਠੀਕ ਆ।
ਅਗਲਾ ਪ੍ਰਸ਼ਨ, ਰਾਜ ਚੋਣ ਕਮਿਸ਼ਨਰ ਨੂੰ ਅਹੁਦੇ ਤੋਂ ਕਿਸ ਦੁਆਰਾ ਹਟਾਇਆ ਜਾ ਸਕਦਾ ਹੈ? ਆਪਸ਼ਨ ਤੁਸੀਂ ਆਪ ਦੇਖਦੇ ਰਹੋ, ਇੰਗਲਿਸ਼ ਦੇ ਵਿੱਚ ਵੀ ਆਪਸ਼ਨ ਦਿੱਤੀਆਂ, ਪੰਜਾਬੀ ਦੇ ਵਿੱਚ ਵੀ ਦਿੱਤੀਆਂ ਹੋਈਆਂ, ਠੀਕ ਆ। ਰਾਜ ਚੋਣ ਕਮਿਸ਼ਨਰ ਨੂੰ ਅਹੁਦੇ ਤੋਂ ਕਿਸ ਦੁਆਰਾ ਹਟਾਇਆ ਜਾ ਸਕਦਾ ਹੈ? ਰਾਸ਼ਟਰਪਤੀ ਦੁਆਰਾ। ਰਾਜ ਚੋਣ ਕਮਿਸ਼ਨਰ ਜਾਂ ਰਾਜ ਇਲੈਕਸ਼ਨ ਕਮਿਸ਼ਨਰ ਹੁੰਦਾ, ਚੋਣ ਕਮਿਸ਼ਨਰ, ਉਹਨੂੰ ਰਾਸ਼ਟਰਪਤੀ ਦੁਆਰਾ ਹੀ ਹਟਾਇਆ ਜਾ ਸਕਦਾ ਹੈ, ਠੀਕ ਆ, ਚਾਹੇ ਉਹ ਰਾਜ ਦਾ ਹੋਵੇ, ਠੀਕ ਆ। ਮਤਲਬ ਕਿ ਇਹ ਨਾ ਸੋਚੋ ਵੀ ਰਾਜ ਦੇ ਵਿੱਚ ਗਵਰਨਰ ਹਟਾ ਸਕਦਾ, ਰਾਸ਼ਟਰਪਤੀ ਹਟਾਏਗਾ ਉਸਨੂੰ, ਚੋਣ ਕਮਿਸ਼ਨਰ ਨੂੰ। ਅਗਲਾ ਪ੍ਰਸ਼ਨ, ਕਿਸ ਰਾਜ ਕਾਰਜਕਾਰਨੀ ਕੋਲ ਰਾਜ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਕਰਨ ਦੀ ਸਿਫਾਰਿਸ਼ ਕਰਨ ਦੀ ਸ਼ਕਤੀ ਹੈ? ਗਵਰਨਰ ਕੋਲ, ਰਾਜਪਾਲ ਕੋਲ, ਠੀਕ ਆ। ਜਦੋਂ ਰਾਜਪਾਲ ਨੂੰ, ਰਾਜਪਾਲ ਤੁਹਾਨੂੰ ਪਤਾ ਹੈ ਆਪਣੇ ਰਾਜਾਂ ਦਾ ਕਾਰਜਕਾਰੀ ਹੈ, ਠੀਕ ਆ, ਸਟੇਟਾਂ ਦੇ ਵਿੱਚ ਕਾਰਜਕਾਰੀ ਰਾਜਪਾਲ ਹੈ, ਠੀਕ ਆ। ਜਦੋਂ ਰਾਜਪਾਲ ਨੂੰ ਲੱਗੇਗਾ ਕਿ ਸਟੇਟ ਦੀ ਹਾਲਾਤ ਇਹੋ ਜਿਹੇ ਹੋ ਚੁੱਕੇ ਆ ਵੀ ਇੱਥੇ ਸੰਵਿਧਾਨਿਕ ਮਸ਼ੀਨਰੀ ਫੇਲ ਹੋ ਚੁੱਕੀ ਹੈ ਅਤੇ ਮੰਤਰੀ ਮੰਡਲ ਅਤੇ ਮੁੱਖ ਮੰਤਰੀ ਮਿਲ ਕੇ ਸਰਕਾਰ ਨਹੀਂ ਚਲਾ ਸਕਦੇ, ਇਹੋ ਜਿਹੀ ਦਸ਼ਾ ਹੋ ਗਈ ਸਟੇਟ ਦੀ ਜਾਂ ਰਾਜ ਦੀ, ਹੈ ਨਾ, ਫਿਰ ਰਾਸ਼ਟਰਪਤੀ ਕੋਲ ਜਾਂਦਾ, ਰਾਸ਼ਟਰਪਤੀ ਨੂੰ ਕਹਿੰਦਾ ਵੀ ਇਸ ਦੇ ਇਸ ਰਾਜ ਦੇ ਉੱਤੇ ਰਾਜ ਰਾਸ਼ਟਰਪਤੀ ਸ਼ਾਸਨ ਲਗਾ ਦਿਓ। ਫਿਰ ਉਸ ਰਾਜ ਦੇ ਉੱਤੇ ਰਾਸ਼ਟਰਪਤੀ ਸ਼ਾਸਨ ਲੱਗ ਜਾਂਦਾ, ਠੀਕ ਆ। ਮਤਲਬ ਕਿ ਰਿਕਮੈਂਡ ਕੌਣ ਕਰਦਾ, ਸਲਾਹ ਕੌਣ ਦਿੰਦਾ? ਰਾਜਪਾਲ। ਇਸ ਸਵਾਲ ਦੇ ਵਿੱਚ ਇਹੀ ਸੀ। ਅਗਲਾ ਪ੍ਰਸ਼ਨ, ਰਾਜ ਵਿਧਾਨ ਪ੍ਰੀਸ਼ਦ ਕੀ ਹੈ? ਰਾਜ ਵਿਧਾਨ ਪ੍ਰੀਸ਼ਦ ਉੱਪਰਲਾ ਸਦਨ, ਜਿਵੇਂ ਲੋਕ ਸਭਾ ਅਤੇ ਰਾਜ ਸਭਾ ਕੇਂਦਰ ਦੇ ਵਿੱਚ, ਰਾਜ ਸਭਾ ਉੱਪਰਲਾ ਸਦਨ ਆ, ਉੱਦਾਂ ਹੀ ਰਾਜ ਲੈਵਲ 'ਤੇ, ਸਟੇਟਾਂ ਲੈਵਲ 'ਤੇ ਨਾ ਵਿਧਾਨ ਸਭਾ ਅਤੇ ਵਿਧਾਨ ਪ੍ਰੀਸ਼ਦ ਆ, ਅਤੇ ਵਿਧਾਨ ਪ੍ਰੀਸ਼ਦ ਉੱਪਰਲਾ ਸਦਨ ਆ, ਵਿਧਾਨ ਸਭਾ ਨਿਚਲਾ ਸਦਨ ਆ। ਪਰ ਜ਼ਰੂਰੀ ਨਹੀਂ ਵਿਧਾਨ ਪ੍ਰੀਸ਼ਦ ਹੋਵੇ ਹਰੇਕ ਸਟੇਟ ਦੇ ਵਿੱਚ, ਸਿਰਫ ਛੇ ਸਟੇਟਾਂ ਦੇ ਵਿੱਚ ਪੂਰੇ ਭਾਰਤ 'ਚ ਵਿਧਾਨ ਪ੍ਰੀਸ਼ਦ, ਬਾਕੀ ਸਟੇਟਾਂ 'ਚ ਨਹੀਂ ਹੈਗੀ। ਅਤੇ ਰਾਜ ਸਭਾ ਤੁਹਾਨੂੰ ਪਤਾ ਉਹ ਤਾਂ ਜ਼ਰੂਰੀ ਆ, ਠੀਕ ਆ। ਲੋਕ ਸਭਾ ਅਤੇ ਰਾਜ ਸਭਾ ਤਾਂ ਦੋਨੇ ਹਾਊਸ ਹੈਗੇ ਆ, ਪਰ ਰਾਜਾਂ ਲੈਵਲ 'ਤੇ ਵਿਧਾਨ ਸਭਾ ਬਹੁਤ ਸਾਰੇ ਰਾਜਾਂ 'ਚ, ਵਿਧਾਨ ਪ੍ਰੀਸ਼ਦ ਨਹੀਂ ਹੈਗੀ। ਅਗਲਾ ਪ੍ਰਸ਼ਨ, ਰਾਜਪਾਲ ਹੇਠ ਲਿਖਿਆਂ ਵਿੱਚੋਂ ਕਿਸ ਲਈ ਸਿਫਾਰਿਸ਼ ਕਰ ਸਕਦਾ ਹੈ? ਰਾਜਪਾਲ ਅਧੀਨ ਅਦਾਲਤਾਂ ਦੇ ਜੱਜਾਂ ਦੀ ਨਿਯੁਕਤੀ, ਠੀਕ ਆ। ਜਿਹੜੀਆਂ ਅਧੀਨ ਅਦਾਲਤਾਂ ਕਿਹੜੀਆਂ ਹੁੰਦੀਆਂ? ਜਿਵੇਂ ਸਬੋਰਡੀਨੇਟ ਕੋਰਟਸ, ਠੀਕ ਆ, ਡਿਸਟ੍ਰਿਕਟ ਕੋਰਟ ਜਿਹਨੂੰ ਕਹਿ ਦਿੰਦੇ ਆਪਾਂ, ਜ਼ਿਲ੍ਹਿਆਂ ਵਾਲੀ ਕੋਰਟ ਹੈ ਨਾ, ਜੋ ਹਾਈ ਕੋਰਟ ਤੋਂ ਨੀਚੇ ਆ, ਠੀਕ ਆ। ਉਹਨਾਂ ਦੀਆਂ ਮਤਲਬ ਕਿ ਉਹਨਾਂ 'ਚ ਜੱਜਾਂ ਦੀ ਜਿਹੜੀ ਨਿਯੁਕਤੀ ਹੁੰਦੀ ਆ, ਉਹਨਾਂ ਲਈ ਸਿਫਾਰਸ਼ ਕੌਣ ਕਰ ਸਕਦਾ? ਰਾਜਪਾਲ, ਗਵਰਨਰ, ਠੀਕ ਆ। ਉਸ ਤੋਂ ਬਾਅਦ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਪਾਲ ਦੀ ਵਿਸ਼ੇ ਵਿਵੇਕਸ਼ੀਲ ਸ਼ਕਤੀ ਨਹੀਂ ਹੈ? ਰਾਜਪਾਲ ਦੀ ਵਿਵੇਕਸ਼ੀਲ ਸ਼ਕਤੀ ਕਿਹੜੀ ਨਹੀਂ ਹੈ? ਬਿੱਲਾਂ ਨੂੰ ਮਨਜ਼ੂਰੀ ਦੇਣਾ, ਠੀਕ ਆ, ਇਹ ਰਾਜਪਾਲ ਦੀ ਵਿਵੇਕ ਸ਼ਕਤੀ ਨਹੀਂ ਹੈਗੀ, ਬਿੱਲ ਨੂੰ ਮਨਜ਼ੂਰੀ ਦੇਣਾ, ਠੀਕ ਆ। ਡਿਸ ਵਿਵੇਕ ਸ਼ਕਤੀ ਕਿਹੜੀ ਹੁੰਦੀ ਹੈ? ਡਿਸਕ੍ਰੈਸ਼ਨਰੀ ਪਾਵਰ, ਠੀਕ ਆ। ਇਹ ਇੱਕ ਐਗਜ਼ੀਕਿਊਟਿਵ ਪਾਵਰ ਆ, ਆਮ ਪਾਵਰ ਆ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਰਾਜ ਮੰਤਰੀ ਪ੍ਰੀਸ਼ਦ ਵਿੱਚ ਮੈਂਬਰਾਂ ਦੀ ਵੱਧ ਤੋਂ ਵੱਧ ਗਿਣਤੀ ਕਿਸ ਦੁਆਰਾ ਨਿਰਧਾਰਤ ਕੀਤੀ ਜਾਂਦੀ ਹੈ? ਮਤਲਬ ਰਾਜ ਮੰਤਰੀ ਪ੍ਰੀਸ਼ਦ ਦੇ ਵਿੱਚ ਜਿਹੜਾ ਰਾਜ ਦਾ ਮੰਤਰੀ ਪ੍ਰੀਸ਼ਦ ਆ, ਠੀਕ ਆ, ਵੀ ਕਿੰਨੇ ਵੱਧ ਤੋਂ ਵੱਧ ਮੈਂਬਰ ਬਣ ਸਕਦੇ ਆ ਰਾਜ ਮੰਤਰੀ ਪ੍ਰੀਸ਼ਦ, ਕਿੰਨੇ ਵੱਧ ਤੋਂ ਵੱਧ ਮਤਲਬ ਕਿ ਰਾਜ ਦੇ ਵਿੱਚ ਮੰਤਰੀ ਬਣ ਸਕਦੇ ਆ, ਉਹਦੀ ਮਤਲਬ ਕਿ ਜਿਹੜੇ ਗਿਣਤੀ ਆ ਨਿਰਧਾਰਤ ਕੀਤੀ ਜਾਂਦੀ ਆ। ਨਹੀਂ ਤਾਂ ਫਿਰ ਰਾਜ ਦੇ ਵਿੱਚ ਸਾਰੇ ਐਮ ਐਲ ਏ ਮੰਤਰੀ ਬਣ ਜਾਣਾ, ਕੁਝ ਐਮ ਐਲ ਏ ਮੰਤਰੀ ਬਣਦੇ ਨੇ, ਠੀਕ ਆ। ਉਹਨਾਂ ਦੀ ਜਿਹੜੀ ਗਿਣਤੀ ਆ ਨਾ ਇਹ ਸੈੱਟ ਕੀਤੀ ਜਾਂਦੀ ਹੈ, ਸੰਵਿਧਾਨ ਦੁਆਰਾ ਕੀਤੀ ਹੋਈ ਆ ਵੀ ਇਸ ਰਾਜ ਦੇ ਵਿੱਚ ਇੰਨੇ ਮੰਤਰੀ ਬਣ ਸਕਦੇ ਆ। ਅਗਲਾ ਪ੍ਰਸ਼ਨ, ਰਾਜਪਾਲ ਕਿਸ ਦਾ ਹਿੱਸਾ ਹੁੰਦਾ ਹੈ?
ਰਾਜਪਾਲ ਕਾਰਜਕਾਰੀ ਅਤੇ ਵਿਧਾਨ ਸਭਾ ਦੋਵਾਂ ਦਾ, ਠੀਕ ਆ। ਰਾਜਪਾਲ ਕਿਆ ਹੈ? ਕਾਰਜਕਾਰੀ, ਤੁਹਾਨੂੰ ਪਤਾ ਹੀ ਹੈ ਕਾਰਜਕਾਰੀ ਆ, ਤੇ ਵਿਧਾਨ ਸਭਾ, ਦੋਵਾਂ ਚੀਜ਼ਾਂ ਦਾ ਹਿੱਸਾ ਮਤਲਬ ਕਿ ਰਾਜਪਾਲ, ਠੀਕ ਆ। ਬਾਕੀ ਤੁਹਾਨੂੰ ਦੱਸਿਆ ਵੀ ਆਪਾਂ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਤੇ ਕਰੰਟ ਅਫੇਅਰ ਵੀ ਰੋਜ਼ਾਨਾ ਪੀ ਡੀ ਐਫ ਪਾਉਂਦੇ ਹਾਂ, ਇੰਗਲਿਸ਼ ਪੰਜਾਬੀ ਦੇ ਵਿੱਚ ਹੁੰਦੀ ਹੈ ਪੀ ਡੀ ਐਫ, ਉਹ ਵੀ ਪੜ੍ਹਨਾ ਸ਼ੁਰੂ ਕਰੋ ਤੁਸੀਂ ਨਾਲ ਦੀ ਨਾਲ, ਠੀਕ ਹੈ ਨਾ। ਰੋਜ਼ਾਨਾ ਪੀ ਡੀ ਐਫ ਆਉਂਦੀ ਹੈ ਡੇਲੀ ਦੀ ਡੇਲੀ ਦੀ, ਠੀਕ ਆ। ਪੰਦਰਾਂ ਤੋਂ ਵੀਹ ਕੁਐਸਚਨ ਹੁੰਦੇ ਆ, ਉਹਨਾਂ ਰੋਜ਼ ਦੀ ਰੋਜ਼ ਪੜ੍ਹਦੇ ਰਹੋਗੇ ਤਾਂ ਕਰੰਟ ਅਫੇਅਰ ਬਾਅਦ 'ਚ ਤੁਹਾਨੂੰ ਇਕੱਠੀ ਪੜ੍ਹਨੀ ਨਹੀਂ ਪਵੇਗੀ, ਨਾ ਤੁਹਾਨੂੰ ਬੋਰਿੰਗ ਲੱਗੇਗੀ। ਹੁਣ ਤੁਹਾਨੂੰ ਇੰਗਲਿਸ਼ ਪੰਜਾਬੀ ਮੀਡੀਅਮ 'ਚ ਦੋਨਾਂ 'ਚ ਮਿਲ ਰਹੀ ਆ, ਉਹਨੂੰ ਪੜ੍ਹਨਾ ਸ਼ੁਰੂ ਕਰ ਦਿਓ। ਆਪਣਾ ਨੰਬਰ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ, ਜੇ ਮਤਲਬ ਕਿ ਤੁਹਾਨੂੰ ਟੈਲੀਗ੍ਰਾਮ ਦਾ ਲਿੰਕ ਨਹੀਂ ਮਿਲਦਾ, ਉਸ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰਕੇ ਲਿੰਕ ਲੈ ਸਕਦੇ ਆ। ਬਾਕੀ ਕਾਂਸਟੇਬਲ ਦੇ ਪੇਪਰ, ਪੁਰਾਣੇ ਪੇਪਰ ਵੀ ਆਪਾਂ ਤੁਹਾਨੂੰ ਬਿਲਕੁਲ ਫ੍ਰੀ ਦੇਵਾਂਗੇ, ਠੀਕ ਆ। ਆਪਣੇ ਨੰਬਰ 'ਤੇ ਤੁਸੀਂ ਮੈਸੇਜ ਕਰਕੇ ਜੁੜ ਸਕਦੇ ਆ ਆਪਣੇ ਨਾਲ, ਠੀਕ ਆ। ਤੁਹਾਨੂੰ ਥੋੜ੍ਹੇ ਦਿਨਾਂ ਤੱਕ ਕਾਂਸਟੇਬਲ ਦੇ ਪੇਪਰ ਆਪਾਂ ਦੇਵਾਂਗੇ ਅਤੇ ਤੁਸੀਂ ਪੁਰਾਣੇ ਪੇਪਰ ਦੇਖ ਕੇ ਵੀ ਪੜ੍ਹ ਸਕਦੇ ਹੋ। ਅਗਲਾ ਪ੍ਰਸ਼ਨ ਆ ਗਿਆ, ਕੌਣ ਫੈਸਲਾ ਕਰਦਾ ਹੈ ਕਿ ਕੋਈ ਮਾਮਲਾ ਰਾਜਪਾਲ ਦੀ ਵਿਵੇਕਸ਼ੀਲ ਸ਼ਕਤੀ ਦੇ ਅੰਦਰ ਹੈ ਜਾਂ ਨਹੀਂ? ਅਤੇ ਇਸ ਸਵਾਲ ਦਾ ਉੱਤਰ ਰਾਜਪਾਲ। ਰਾਜਪਾਲ ਹੀ ਫੈਸਲਾ ਕਰ ਸਕਦਾ ਹੈ ਕਿ ਇਹ ਮਾਮਲਾ ਜਿਹੜਾ ਕੋਈ ਵੀ ਮੈਟਰ ਆ ਵੀ ਉਹ ਉਹਦੀ ਵਿਵੇਕਸ਼ੀਲ ਸ਼ਕਤੀ ਦੇ ਅੰਡਰ ਆਉਂਦਾ ਜਾਂ ਆਮ ਐਗਜ਼ੀਕਿਊਟਿਵ ਪਾਵਰ ਦੇ ਅੰਡਰ ਆਉਂਦਾ। ਇੱਕ ਤਾਂ ਕਾਰਜ ਰਾਜ ਕਾਰਜਕਾਰੀ ਸ਼ਕਤੀ ਹੁੰਦੀ ਆ, ਇੱਕ ਹੁੰਦੀ ਵਿਵੇਕਸ਼ੀਲ ਸ਼ਕਤੀ, ਠੀਕ ਆ, ਡਿਸਕ੍ਰੈਸ਼ਨਰੀ ਪਾਵਰ ਜਿਹਨੂੰ ਕਹਿ ਦਿੰਦੇ ਆ, ਠੀਕ ਆ। ਇਹ ਰਾਜਪਾਲ ਹੀ ਡਿਸਾਈਡ ਕਰਦਾ ਕਿ ਇਹ ਮਾਮਲਾ ਜਿਹੜਾ ਮੈਟਰ ਆ ਵਿਵੇਕਸ਼ੀਲ ਦੇ ਅੰਦਰ ਆਉਂਦਾ ਹੈ ਜਾਂ ਨਹੀਂ। ਅਗਲਾ ਪ੍ਰਸ਼ਨ, ਰਾਜ ਦੇ ਐਡਵੋਕੇਟ ਜਨਰਲ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਰਾਜ ਦੇ ਐਡਵੋਕੇਟ ਜਨਰਲ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਉਹ ਕਾਰਜਕਾਰਨੀ ਦਾ ਮੈਂਬਰ ਹੈ ਅਤੇ ਰਾਜ ਵਿਧਾਨ ਸਭਾ ਦਾ ਮੈਂਬਰ ਨਹੀਂ ਹੈ, ਠੀਕ ਆ। ਰਾਜ ਦਾ ਐਡਵੋਕੇਟ ਜਨਰਲ ਹੈ ਜਿਹੜਾ, ਉਹ ਕਾਰਜਕਾਰਨੀ ਦਾ ਮੈਂਬਰ ਹੁੰਦਾ, ਠੀਕ ਆ, ਅਤੇ ਵਿਧਾਨ ਸਭਾ ਦਾ ਮੈਂਬਰ ਨਹੀਂ ਹੁੰਦਾ। ਇਹ ਐਡਵੋਕੇਟ ਜਨਰਲ ਬਾਰੇ ਆ, ਠੀਕ ਆ। ਜਿਵੇਂ ਰਾਜਪਾਲ ਦੀ ਪਹਿਲਾਂ ਗੱਲ ਕਰੀ ਗਈ ਸੀ, ਰਾਜਪਾਲ ਕਿਹਾ ਸੀ ਉਹ ਕਾਰਜਕਾਰੀ ਮੈਂਬਰ ਵੀ ਸੀ ਅਤੇ ਉਹ ਵਿਧਾਨ ਸਭਾ ਦਾ ਮੈਂਬਰ ਵੀ ਸੀ, ਠੀਕ ਆ। ਐਡਵੋਕੇਟ ਜਨਰਲ ਜਦ ਕਿ ਕਾਰਜਕਾਰੀ ਮੈਂਬਰ ਤਾਂ ਹੈ, ਵਿਧਾਨ ਸਭਾ ਦਾ ਮੈਂਬਰ ਨਹੀਂ ਹੁੰਦਾ, ਵਿਧਾਨ ਸਭਾ ਦੇ ਵਿੱਚ ਉਸਨੂੰ ਵੋਟ ਪਾਉਣ ਦਾ ਕੋਈ ਅਧਿਕਾਰ ਨਹੀਂ ਹੈਗਾ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਜੇਕਰ ਕਿਸੇ ਬਿੱਲ ਨੂੰ ਰਾਜਪਾਲ ਦੁਆਰਾ ਰਾਸ਼ਟਰਪਤੀ ਦੀ ਵਿਚਾਰ ਲਈ ਰੱਖਵਾ ਰੱਖਿਆ ਜਾਂਦਾ ਹੈ ਤਾਂ, ਮੈਂ ਮਤਲਬ ਕਿਸੇ ਬਿੱਲ ਨੂੰ ਰਾਜਪਾਲ ਨੇ ਰੱਖ ਲਿਆ ਵੀ ਮੈਂ ਸਾਈਨ ਨਹੀਂ ਹਜੇ ਕਰਨੇ, ਰਾਸ਼ਟਰਪਤੀ ਦੇ ਵਿਚਾਰ ਕਰਕੇ ਸਲਾਹ ਕਰਕੇ ਫਿਰ ਹੀ ਮੈਂ ਸਾਈਨ ਕਰੂੰਗਾ, ਸਹਿਮਤੀ ਦਊਂਗਾ ਇਸ ਬਿੱਲ ਦੇ ਉੱਤੇ, ਤਾਂ ਮਤਲਬ ਕਿ ਇਹ ਇਸ ਦੇ ਵਿੱਚ ਕਿਆ ਹੁੰਦਾ, ਰਾਸ਼ਟਰਪਤੀ ਨੂੰ ਮਨਜ਼ੂਰੀ ਦੇਣੀ ਪਵੇਗੀ ਉਸ ਬਿੱਲ ਦੇ ਉੱਤੇ। ਮਤਲਬ ਕਿ ਰਾਸ਼ਟਰਪਤੀ ਵਿਚਾਰ ਲਈ ਰੱਖ ਲਿਆ, ਇਹ ਨਹੀਂ ਵੀ ਬਿੱਲ ਉਹ ਪੈਂਡਿੰਗ ਰਹੇਗਾ, ਰਾਸ਼ਟਰਪਤੀ ਕੋਲ ਜਦੋਂ ਵੀ ਜਾਵੇਗਾ ਉਸ ਨੂੰ ਮਨਜ਼ੂਰੀ ਦੇਣੀ ਪਵੇਗੀ। ਰਾਸ਼ਟਰਪਤੀ ਇਸ ਨੂੰ ਰੱਦ ਕਰ ਸਕਦਾ ਹੈ, ਇਹ ਵੀ ਹੋ ਸਕਦਾ। ਉਸ ਤੋਂ ਬਾਅਦ ਮੇਲ ਬਿੱਲ ਨੂੰ ਮੁੜ ਵਿਚਾਰ ਕਰਨ ਲਈ ਵਿਧਾਨ ਸਭਾ ਕੋਲ ਵਾਪਸ ਵੀ ਭੇਜ ਸਕਦਾ ਹੈ, ਠੀਕ ਆ। ਮਤਲਬ ਤਿੰਨੇ ਹੋ ਸਕਦੇ ਆ, ਮਨਜ਼ੂਰੀ ਵੀ ਦੇ ਸਕਦਾ, ਠੀਕ ਆ, ਜਾਂ ਉਹ ਬਿੱਲ ਨੂੰ ਦੁਬਾਰਾ ਵਾਪਸ ਕਰਨ ਲਈ, ਮਤਲਬ ਕਿ ਵਾਪਸ ਮੁੜ ਵਿਚਾਰ ਕਰਨ ਲਈ ਵੀ ਵਿਧਾਨ ਸਭਾ ਕੋਲ ਭੇਜ ਸਕਦਾ, ਇਸ ਨੂੰ ਰੱਦ ਵੀ ਕਰ ਸਕਦਾ, ਠੀਕ ਆ। ਅਤੇ ਪਰ ਆਪਣੇ ਕੋਲ ਹੋਲਡ ਕਰਕੇ ਨਹੀਂ ਰੱਖ ਸਕਦਾ ਵੀ ਆਪਣੇ ਕੋਲ ਰੋਕ ਕੇ ਰੱਖ ਲਿਆ ਨਾ, ਬਿੱਲ ਨੂੰ ਸਹਿਮਤੀ ਨਹੀਂ ਦਿੱਤੀ ਹੈ ਨਾ, ਰਾਸ਼ਟਰਪਤੀ ਕੋਲ ਜੇ ਚੱਲ ਗਿਆ ਤਾਂ ਉਹਨੇ ਰੋਕ ਕੇ ਨਹੀਂ ਰੱਖਣਾ, ਕੋਈ ਨਾ ਕੋਈ ਫੈਸਲਾ ਉਹਨੇ ਲੈਣਾ ਜ਼ਰੂਰ ਆ ਉਸ ਬਿੱਲ ਦੇ ਉੱਤੇ।
ਅਗਲਾ ਪ੍ਰਸ਼ਨ, ਕਿਸੇ ਰਾਜ ਦੀ ਮੰਤਰੀ ਪ੍ਰੀਸ਼ਦ ਸਮੂਹਿਕ ਤੌਰ ਤੇ ਕਿਸ ਲਈ ਜ਼ਿੰਮੇਵਾਰ ਹੈ? ਕਿਸੇ ਰਾਜ ਦੇ ਵਿੱਚ ਜਿਹੜੀ ਮੰਤਰੀ ਪ੍ਰੀਸ਼ਦ ਹੁੰਦੀ ਆ, ਉਹ ਰਾਜ ਵਿਧਾਨ ਸਭਾ ਲਈ ਜ਼ਿੰਮੇਵਾਰ ਹੁੰਦੀ ਹੈ, ਠੀਕ ਆ। ਵਿਧਾਨ ਸਭਾ ਦੇ ਵਿੱਚ ਸਾਰੇ ਐਮ ਐਲ ਏ ਬੈਠੇ ਹਨ, ਸਾਰਿਆਂ ਪ੍ਰਤੀ ਜਿੰਨਾ ਵੀ ਹੈ ਨਾ, ਕੋਈ ਵੀ ਮੰਤਰੀਆਂ ਦੀ ਮੰਤਰੀਆਂ ਦੀ ਜਵਾਬਦੇਹੀ ਜਿਹੜੀ ਉਹਨਾਂ ਐਮ ਐਲ ਏਆਂ ਪ੍ਰਤੀ, ਸਾਰੇ ਜਿੰਨੇ ਵੀ ਸਿਲੈਕਟ ਹੋ ਕੇ ਸਟੇਟਾਂ ਦੇ ਆਪਣੇ ਸਟੇਟ 'ਚੋਂ ਮੰਨ ਲਓ ਕਿਸੇ 'ਚ ਵੀ ਗਏ ਆ, ਹੈ ਨਾ, ਜਿਵੇਂ ਪੰਜਾਬ 'ਚ ਇੱਕ ਸੌ ਸਤਾਰਾਂ ਐਮ ਐਲ ਏ ਲਗਾ ਲਓ, ਹੈ ਨਾ, ਉਹਨਾਂ ਦਾ ਜਿਹੜਾ ਮ ਉਹਨਾਂ 'ਚੋਂ ਮੰਤਰੀ ਮੰਡਲ ਚੁਣਿਆ ਗਿਆ ਹੈ, ਮੰਤਰੀ ਪ੍ਰੀਸ਼ਦ ਚੁਣਿਆ ਗਿਆ, ਉਹ ਸਾਰਿਆਂ ਦੀ ਜਵਾਬਦੇਹੀ ਹੁੰਦੀ ਹੈ। ਮਤਲਬ ਕਿ ਸਾਰੇ ਐਮ ਐਲ ਏਆਂ ਦੇ ਸਾਹਮਣੇ ਮਤਲਬ ਕਿ ਉਹਨਾਂ ਨੇ ਦੱਸਣਾ ਕਿ ਉਹਨਾਂ ਦੇ ਮੰਤਰੀ ਮੰਡਲ 'ਚ ਕਿਆ ਕੁਛ ਚੱਲ ਰਿਹਾ ਹੈ, ਠੀਕ ਆ। ਅਤੇ ਹੇਠ ਲਿਖਿਆਂ ਵਿੱਚੋਂ ਰਾਜਪਾਲ ਦੇ ਦਫ਼ਤਰ ਬਾਰੇ ਕੀ ਨਹੀਂ ਕਿਹਾ ਜਾ ਸਕਦਾ? ਇਹ ਅਹੁਦਾ ਚੁਣਿਆ ਹੋਇਆ ਅਹੁਦਾ ਹੈ, ਮਤਲਬ ਇਹ ਨਹੀਂ ਕਿਹਾ ਜਾ ਸਕਦਾ, ਇਹਨੂੰ ਅਹੁਦਾ ਚੁਣਿਆ ਹੋਇਆ ਅਹੁਦਾ ਨਹੀਂ ਕਹਿ ਸਕਦੇ ਰਾਜਪਾਲ ਦੇ ਉਹਨੂੰ ਗਵਰਨਰ, ਮਤਲਬ ਇਹ ਚੁਣਿਆ ਨਹੀਂ ਜਾਂਦਾ, ਠੀਕ ਹੈ ਨਾ। ਇਹ ਇੱਕ ਸੰਵਿਧਾਨਿਕ ਅਹੁਦਾ ਹੈ, ਠੀਕ ਆ। ਮਤਲਬ ਕਿ ਆਪਸ਼ਨਾਂ ਤੁਸੀਂ ਦੇਖ ਸਕਦੇ ਆ ਇਹਦੇ ਵਿੱਚ ਕਿਆ ਕਿਹਾ। ਇੱਕ ਸੰਵਿਧਾਨਿਕ ਅਹੁਦਾ, ਇਹ ਵੀ ਸਹੀ ਆ। ਇਹ ਇੱਕ ਨਾਮਾਤਰ ਮੁਖੀ ਹੈ, ਠੀਕ ਆ, ਮਤਲਬ ਕਿ ਮੇਨ ਪਾਵਰ ਮੁੱਖ ਮੰਤਰੀ ਕੋਲ ਹੁੰਦੀ ਆ, ਠੀਕ ਆ। ਇਹ ਰਾਜ ਅਤੇ ਕੇਂਦਰ ਵਿਚਕਾਰ ਲਿੰਕ ਹੋ ਸਕਦਾ ਹੈ, ਕਿ ਮਤਲਬ ਵਿਚੋਲੀਏ ਦਾ ਕੰਮ ਕਰਦਾ ਰਾਜ ਅਤੇ ਕੇਂਦਰ ਦੇ ਵਿਚਕਾਰ, ਠੀਕ ਆ, ਜੋ ਰਾਜਪਾਲ ਦਾ ਅਹੁਦਾ ਹੈ, ਠੀਕ ਆ। ਪਰ ਇਹ ਕੋਈ ਚੁਣਿਆ ਹੋਇਆ ਅਹੁਦਾ ਨਹੀਂ ਹੈਗਾ, ਤਾਂ ਕਰਕੇ ਇਹ ਗਲਤ ਆ। ਇਹਨਾਂ ਨੇ ਇਹੀ ਪੁੱਛਿਆ ਵੀ ਕਿਹੜਾ ਗਲਤ ਹੈ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਭਾਰਤੀ ਸੰਵਿਧਾਨ ਦੇ ਕਿਸ ਅਨੁਛੇਦ ਦੇ ਤਹਿਤ ਮੁੱਖ ਮੰਤਰੀ ਦੀ ਨਿਯੁਕਤੀ ਦੀ ਪ੍ਰਕਿਰਿਆ ਦੱਸੀ ਗਈ ਹੈ? ਮੁੱਖ ਮੰਤਰੀ ਦੀ ਨਿਯੁਕਤੀ ਦੀ ਪ੍ਰਕਿਰਿਆ ਜਿਹੜੀ ਆਰਟੀਕਲ ਇੱਕ ਸੌ ਚੌਂਹਠ ਦੇ ਵਿੱਚ, ਅਨੁਛੇਦ ਇੱਕ ਸੌ ਚੌਂਹਠ ਦੇ ਵਿੱਚ ਦੱਸਿਆ ਗਿਆ ਕਿ ਮੁੱਖ ਮੰਤਰੀ ਦੀ ਨਿਯੁਕਤੀ ਕਿਵੇਂ ਹੋਣੀ ਹੈ, ਕਿਆ ਇਹ ਮਤਲਬ ਜ਼ਰੂਰੀ ਆ, ਠੀਕ ਆ। ਅਤੇ ਅਗਲਾ ਪ੍ਰਸ਼ਨ ਆ ਗਿਆ, ਯਾਦ ਰੱਖਣਾ ਆਰਟੀਕਲ ਬਹੁਤ ਜ਼ਰੂਰੀ ਹੈ, ਠੀਕ ਆ, ਆਰਟੀਕਲ ਸਿੱਧਾ ਪੁੱਛ ਲੈਂਦੇ ਪੇਪਰ ਦੇ ਵਿੱਚ। ਅਗਲਾ ਪ੍ਰਸ਼ਨ ਆ ਕਿ ਰਾਜ ਵਿਧਾਨ ਸਭਾ ਕਿਸ ਦੁਆਰਾ ਭੰਗ ਕੀਤੀ ਜਾਂਦੀ ਹੈ? ਜਿਹੜੀ ਰਾਜ ਵਿਧਾਨ ਸਭਾ ਨਾ, ਰਾਜਪਾਲ ਦੁਆਰਾ ਭੰਗ ਕੀਤੀ ਜਾਂਦੀ ਹੈ, ਠੀਕ ਆ। ਰਾਜ ਵਿਧਾਨ ਸਭਾ ਜਦੋਂ ਭੰਗ ਹੋਣੀ ਆ ਜਾਂ ਮੁਲਤਵੀ ਹੋਣੀ ਆ, ਕੁਛ ਵੀ ਹੋਣਾ ਹੈ ਨਾ, ਜਾਂ ਉਸਨੂੰ ਕਾਲ ਕਰਨੀ ਆ ਨਾ ਵਿਧਾਨ ਵੀ ਸੈਸ਼ਨ ਵਾਸਤੇ, ਹੈ ਨਾ, ਤਾਂ ਰਾਜਪਾਲ ਦੀਆਂ ਪਾਵਰਾਂ ਸਾਰੀਆਂ। ਜੇ ਰਾਜ ਵਿਧਾਨ ਸਭਾ ਭੰਗ ਕਰਨੀ ਆ, ਮਤਲਬ ਕਿ ਨਵੇਂ ਸਿਰੇ ਵੋਟਾਂ ਪਾਉਣੀਆਂ, ਤਾਂ ਵੀ ਮਤਲਬ ਕਿ ਰਾਜਪਾਲ ਕੋਲ ਇਹ ਪਾਵਰ ਆ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਰਾਜ ਚੋਣਾਂ ਤੋਂ ਬਾਅਦ ਸਰਕਾਰ ਦੇ ਗਠਨ ਵਿੱਚ ਰਾਜਪਾਲ ਦੀ ਕੀ ਭੂਮਿਕਾ ਹੁੰਦੀ ਹੈ? ਜਦੋਂ ਰਾਜ ਦੀਆਂ ਚੋਣਾਂ ਹੋ ਜਾਂਦੀਆਂ, ਮਤਲਬ ਕਿਸੇ ਰਾਜ ਦੇ ਵਿੱਚ ਮੁੱਖ ਮੰਤਰੀ ਚੁਣ ਲਿਆ, ਵੋਟਾਂ ਪਈਆਂ, ਮੁੱਖ ਮੰਤਰੀ ਚੁਣ ਲਿਆ, ਹੈ ਨਾ, ਸਰਕਾਰ ਬਣ ਗਈ ਹੈ ਨਾ ਕੋਈ, ਫਿਰ ਉਸ ਤੋਂ ਬਾਅਦ ਰਾਜਪਾਲ ਦੀ ਕੀ ਭੂਮਿਕਾ ਹੈ, ਠੀਕ ਹੈ। ਰਾਜਪਾਲ ਫਿਰ ਨਾ ਪਤਾ ਕੀ ਕਰਦਾ, ਬਹੁਮਤ ਪਾਰਟੀ ਨੂੰ ਸਰਕਾਰ ਬਣਾਉਣ ਲਈ ਸੱਦਾ ਦਿੰਦਾ। ਜਦੋਂ ਸੋਰੀ ਮਤਲਬ ਕਿ ਵੋਟਾਂ ਪੈਣ ਤੋਂ ਬਾਅਦ ਦੀ ਗੱਲ ਆ, ਵੀ ਜਦੋਂ ਕੋਈ ਬਹੁਮਤ 'ਚ ਪਾਰਟੀ ਆ ਗਈ, ਫਿਰ ਉਹਨੂੰ ਮਤਲਬ ਕਿ ਮੁੱਖ ਮੰਤਰੀ ਬਣਨ ਦੀ, ਮੇਰੇ ਤੋਂ ਗਲਤ ਕਹਿ ਹੋ ਗਿਆ, ਮਤਲਬ ਕਿ ਜੋ ਬਹੁਮਤ 'ਚ ਪਾਰਟੀ ਹੈਗੀ ਉਹਨੂੰ ਕਹੇਗਾ ਵੀ ਆਪਣੀ ਸਰਕਾਰ ਬਣਾਓ, ਮਤਲਬ ਕਿ ਆਪਣਾ ਲੀਡਰ ਚੁਣੋ ਜਿਹੜਾ ਵੀ ਤੁਹਾਡਾ ਮੁੱਖ ਮੰਤਰੀ ਲੀਡ ਕਰੇਗਾ ਤੁਹਾਨੂੰ, ਠੀਕ ਆ। ਅਗਲਾ ਪ੍ਰਸ਼ਨ, ਰਾਜ ਦਾ ਮੁੱਖ ਸਕੱਤਰ ਕਿਸ ਦੁਆਰਾ ਨਿਯੁਕਤ ਕੀਤਾ ਜਾਂਦਾ ਹੈ? ਰਾਜ ਦਾ ਮੁੱਖ ਸਕੱਤਰ ਮੁੱਖ ਮੰਤਰੀ ਦੁਆਰਾ ਚੁਣਿਆ ਜਾਂਦਾ ਹੈ। ਮੁੱਖ ਮੁੱਖ ਸਕੱਤਰ ਕੌਣ ਹੁੰਦਾ? ਚੀਫ ਸੈਕਟਰੀ ਕੌਣ ਹੁੰਦਾ? ਜਿਹੜੇ ਸਾਰੀ ਬਿਊਰੋਕ੍ਰੇਸੀ ਨੂੰ ਚਲਾਉਂਦਾ ਹੈ, ਜਿੰਨੇ ਵੀ ਮਤਲਬ ਕਿ ਆਈ ਏ ਐਸ ਅਫਸਰ ਹੈ ਨਾ, ਜੋ ਵੀ ਮਤਲਬ ਕਿ ਅਧਿਕਾਰੀ ਹੁੰਦੇ ਆ, ਹੈ ਨਾ, ਬਿਊਰੋਕਰੈਟ ਹੁੰਦੇ ਆ, ਹੈ ਨਾ, ਅਤੇ ਉੱਚ ਅਧਿਕਾਰੀ ਜਿੰਨੇ ਵੀ ਆ ਸਾਰੇ, ਉਹਨਾਂ ਸਾਰਿਆਂ ਨੂੰ ਕੰਟਰੋਲ ਕਰਕੇ ਚੀਫ ਸੈਕਟਰੀ ਰੱਖਦਾ, ਠੀਕ ਆ। ਚੀਫ ਸੈਕਟਰੀ ਫਿਰ ਰਿਪੋਰਟ ਜੋ ਵੀ ਅੱਗੇ ਮੁੱਖ ਮੰਤਰੀ ਨੂੰ ਦਿੰਦਾ, ਮੁੱਖ ਮੰਤਰੀ ਦਾ ਹੁੰਦਾ ਚੀਫ ਸੈਕਟਰੀ ਅੱਗੇ, ਠੀਕ ਆ।
ਅਤੇ ਉਸ ਤੋਂ ਬਾਅਦ ਮੁੱਖ ਮੰਤਰੀ ਦੁਆਰਾ ਹੀ ਨਿਯੁਕਤ ਕੀਤਾ ਜਾਂਦਾ ਚੀਫ ਸੈਕਟਰੀ, ਠੀਕ ਆ। ਅਤੇ ਚੀਫ ਸੈਕਟਰੀ ਵੀ ਇੱਕ ਆਈ ਏ ਐਸ ਹੁੰਦਾ, ਠੀਕ ਆ, ਮਤਲਬ ਪ੍ਰਮੋਸ਼ਨ ਹੋ ਕੇ ਉਸ ਨੂੰ ਇਹ ਅਹੁਦਾ ਮਿਲਿਆ ਹੁੰਦਾ। ਅੱਗੇ ਪ੍ਰਸ਼ਨ ਆ ਗਿਆ, ਸੰਵਿਧਾਨ ਦਾ ਕਿਹੜਾ ਅਨੁਛੇਦ ਇਹ ਦੱਸਦਾ ਹੈ ਕਿ ਮੁੱਖ ਮੰਤਰੀ ਦੀ ਅਗਵਾਈ ਹੇਠ ਮੰਤਰੀ ਪ੍ਰੀਸ਼ਦ ਹੋਵੇਗੀ? ਆਰਟੀਕਲ ਇੱਕ ਸੌ ਤਰੇਹਠ ਦੇ ਵਿੱਚ ਦੱਸਿਆ ਗਿਆ ਕਿ ਮੁੱਖ ਮੰਤਰੀ ਦੀ ਅਗਵਾਈ ਅਗਵਾਈ ਜਿਹੜੀ ਮੰਤਰੀ ਪ੍ਰੀਸ਼ਦ ਦੀ ਹੋਵੇਗੀ, ਠੀਕ ਆ। ਤਾਂ ਉਹ ਆਰਟੀਕਲ ਇੱਕ ਸੌ ਤਰੇਹਠ ਦੇ ਵਿੱਚ ਮੈਂਸ਼ਨ ਕੀਤਾ ਗਿਆ ਹੈ ਕਿ ਮੁੱਖ ਮੰਤਰੀ ਅਗਵਾਈ ਕਰੇਗਾ ਮੰਤਰੀ ਪ੍ਰੀਸ਼ਦ ਦੀ, ਠੀਕ ਆ। ਅਗਲਾ ਪ੍ਰਸ਼ਨ ਹੈ ਕਿ ਮੰਤਰੀ ਪ੍ਰੀਸ਼ਦ ਦੁਆਰਾ ਰਾਜਪਾਲ ਨੂੰ ਦਿੱਤੀ ਗਈ ਸਲਾਹ ਰਾਜਪਾਲ 'ਤੇ ਪਾਬੰਦ ਹੈ, ਠੀਕ ਆ। ਮਤਲਬ ਜਿਹੜੀ ਮੰਤਰੀ ਪ੍ਰੀਸ਼ਦ ਸਲਾਹ ਦਊਗਾ ਨਾ, ਕੋਈ ਮੰਤਰੀ ਪ੍ਰੀਸ਼ਦ ਤੋਂ ਰਾਜਪਾਲ ਨੇ ਸਲਾਹ ਲਿੱਤੀ, ਮੰਤਰੀ ਪ੍ਰੀਸ਼ਦ ਜਿਹੜੇ ਮੰਤਰਾਲੇ ਹੋਣਗੇ, ਮੰਤਰੀ ਬਣੇ ਹੋਣਗੇ ਨਾ ਰਾਜ ਦੇ ਵਿੱਚ, ਠੀਕ ਆ, ਤਾਂ ਫਿਰ ਉਹ ਸਲਾਹ ਬਾਉਂਡ ਹੋਊਗੀ ਰਾਜਪਾਲ ਪਰ, ਠੀਕ ਆ। ਰਾਜਪਾਲ ਨੂੰ ਉਹ ਸਲਾਹ ਮੰਨਣੀ ਪੈਣੀ ਆ ਉਹਨਾਂ ਮੰਤਰੀਆਂ ਦੀ, ਠੀਕ ਆ। ਤਾਂ ਹੀ ਰਾਜਪਾਲ ਨੂੰ ਨਾਮਾਤਰ ਮੁਖੀ ਕਿਹਾ ਗਿਆ, ਠੀਕ ਆ, ਕਿਉਂਕਿ ਮੰਤਰੀ ਕਿਹਦੇ ਹੁੰਦੇ ਆ? ਮੰਤਰੀ ਸਾਰੇ ਮੁੱਖ ਮੰਤਰੀ ਦੇ, ਠੀਕ ਆ। ਮੇਨ ਪਾਵਰ ਕਿਹਦੀ ਕੋਲ? ਮੁੱਖ ਮੰਤਰੀ ਕੋਲ ਆ। ਜੋ ਮੁੱਖ ਮੰਤਰੀ ਨੇ ਮੰਤਰੀਆਂ ਨੂੰ ਕਹਿ ਤਾ, ਮੰਤਰੀਆਂ ਨੇ ਅੱਗੇ ਸਲਾਹ ਉਹੀ ਦੇਣੀ ਹੈ ਰਾਜਪਾਲ ਨੂੰ, ਠੀਕ ਆ। ਇਹ ਚੀਜ਼ ਮਤਲਬ ਕਿ ਤਾਂ ਕਰਕੇ ਨਾਮਾਤਰ ਮੁਖੀ ਮੰਨਿਆ ਗਿਆ ਰਾਜਪਾਲ ਨੂੰ, ਠੀਕ ਆ। ਅਤੇ ਰਾਜਪਾਲ 'ਤੇ ਪਾਬੰਦ ਹੁੰਦੀ ਹੈ ਇਹ, ਠੀਕ ਹੈ, ਜੋ ਵੀ ਮਤਲਬ ਕਿ ਮੰਤਰੀ ਪ੍ਰੀਸ਼ਦ ਸਲਾਹ ਦੇਵੇਗਾ। ਅਗਲਾ ਪ੍ਰਸ਼ਨ, ਰਾਜ ਚੋਣ ਕਮਿਸ਼ਨ ਦਾ ਰਾਜ ਚੋਣ ਕਮਿਸ਼ਨਰ ਦਾ ਕਾਰਜਕਾਲ ਕੀ ਹੈ? ਰਾਜ ਚੋਣ ਕਮਿਸ਼ਨਰ ਦਾ ਕਾਰਜਕਾਲ ਛੇ ਸਾਲ ਜਾਂ ਪੈਂਹਠ ਸਾਲ ਦੀ ਉਮਰ ਤੱਕ, ਜੋ ਵੀ ਪਹਿਲਾਂ ਹੋਵੇ, ਠੀਕ ਆ। ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨਰ ਚੁਣਦੇ ਆ, ਜਾਂ ਤਾਂ ਉਹਦਾ ਛੇ ਸਾਲ ਵੱਧ ਤੋਂ ਵੱਧ ਉਹ ਆਪਣੀ ਪੋਸਟ 'ਤੇ ਰਹੇਗਾ, ਜਾਂ ਫਿਰ ਉਹ ਪੈਂਹਠ ਸਾਲ ਦੀ ਵੱਧ ਤੋਂ ਵੱਧ ਉਮਰ ਦੇ ਵਿੱਚ, ਦੋਨਾਂ 'ਚੋਂ ਜਿਹੜੀ ਵੀ ਘੱਟ ਵੱਧ ਹੋਈ ਮਤਲਬ ਉਹ ਦੇਖਣੀ ਆ, ਮਤਲਬ ਮੈਕਸੀਮਮ ਦੋਨਾਂ 'ਚੋਂ ਜਿਹੜੀ ਵੱਧ ਹੋਈ ਉਹਦੇ ਹਿਸਾਬ ਨਾਲ ਉਸਨੂੰ ਹਟਾਇਆ ਜਾਣਾ, ਠੀਕ ਆ। ਛੇ ਸਾਲ ਪਹਿਲਾਂ ਹੋ ਗਏ ਤਾਂ ਉਹਨੂੰ ਪੈ ਛੇ ਸਾਲ 'ਤੇ ਹਟਾ ਦੇਣਾ, ਜੇ ਪੈਂਹਠ ਸਾਲ ਦੀ ਉਮਰ ਪਹਿਲਾਂ ਹੋ ਗਈ, ਮਤਲਬ ਕਿ ਚਾਰ ਪੰਜ ਸਾਲ ਹੀ ਹੋਏ, ਤਾਂ ਪੈਂਹਠ ਸਾਲ ਦੀ ਉਮਰ 'ਚ ਉਹਨੂੰ ਹਟਾ ਦੇਣਾ, ਠੀਕ ਆ। ਫਿਰ ਉਹਦਾ ਛੇ ਸਾਲ ਦਾ ਕਾਰਜਕਾਲ ਨਹੀਂ ਦੇਖਣਾ। ਅਗਲਾ ਪ੍ਰਸ਼ਨ, ਰਾਜਪਾਲ ਰਾਜ ਵਿਧਾਨ ਸਭਾ ਦੁਆਰਾ ਕਿਸ ਪਾਸ ਕੀਤੇ ਗਏ ਬਿੱਲ ਨੂੰ ਆਪਣੀ ਮਨਜ਼ੂਰੀ ਰੋ ਲਈ ਰੋਕ ਸਕਦਾ ਅਤੇ ਇਸ ਨੂੰ ਮੁੜ ਵਿਚਾਰ ਲਈ ਵਾਪਸ ਭੇਜ ਸਕਦਾ ਹੈ, ਸਿਵਾਏ ਮਨੀ ਬਿੱਲ 'ਤੇ, ਠੀਕ ਆ। ਤੁਹਾਨੂੰ ਪਤਾ ਹੀ ਹੈ ਮਨੀ ਬਿੱਲ ਨੂੰ ਕਦੇ ਵੀ ਮਤਲਬ ਕਿ ਰੋਕ ਨਹੀਂ ਸਕਦਾ ਰਾਜਪਾਲ, ਠੀਕ ਆ, ਠੀਕ ਹੈ। ਅਤੇ ਬਾਕੀ ਸਾਰੇ ਬਿੱਲਾਂ ਦੇ ਵਿੱਚ ਇੱਦਾਂ ਹੋ ਸਕਦਾ। ਅੱਗੇ ਆ ਗਿਆ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਰਾਜ ਮੰਤਰੀ ਪ੍ਰੀਸ਼ਦ ਬਾਰੇ ਕਿਹੜਾ ਕਥਨ ਸਹੀ ਨਹੀਂ ਹੈ? ਜਿਹੜਾ ਰਾਜਾਂ ਦੇ ਵਿੱਚ ਮੰਤਰੀ ਪ੍ਰੀਸ਼ਦ ਆ, ਉਹਦੇ ਬਾਰੇ ਕਿਹੜਾ ਕਥਨ ਸਹੀ ਨਹੀਂ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਮੰਤਰੀ ਪ੍ਰੀਸ਼ਦ ਰਾਜਪਾਲ ਨੂੰ ਸਲਾਹ ਦਿੰਦਾ, ਇਹ ਤਾਂ ਸਹੀ ਆ। ਮੰਤਰੀ ਪ੍ਰੀਸ਼ਦ ਜਿਹੜਾ ਰਾਜਪਾਲ ਨੂੰ ਸਲਾਹ ਦਿੰਦਾ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਠੀਕ ਆ। ਉਸ ਤੋਂ ਬਾਅਦ ਇਸ ਦੀ ਅਗਵਾਈ ਮੁੱਖ ਮੰਤਰੀ ਕਰਦਾ, ਠੀਕ ਹੈ। ਮੰਤਰੀ ਪ੍ਰੀਸ਼ਦ ਦੀ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ, ਉਹਦੀ ਅਗਵਾਈ ਮੁੱਖ ਮੰਤਰੀ ਕਰਦਾ ਅਤੇ ਜੋ ਮੁੱਖ ਮੰਤਰੀ ਸਲਾਹ ਦੇਵੇਗਾ, ਮੰਤਰੀ ਪ੍ਰੀਸ਼ਦ ਉਹੀ ਅੱਗੇ ਰਾਜਪਾਲ ਨੂੰ ਸਲਾਹ ਦੇਵੇਗਾ, ਤਾਂ ਕਿ ਰਾਜਪਾਲ ਦੀ ਪਾਵਰ ਨਾ ਮਾਤਰ ਆ, ਠੀਕ ਆ। ਮਤਲਬ ਇਹ ਵੀ ਸਹੀ ਆ ਫਿਰ, ਹੈ ਨਾ, ਮੰਤਰੀ ਪ੍ਰੀਸ਼ਦ ਦੀ ਅਗਵਾਈ ਮੁੱਖ ਮੰਤਰੀ ਕਰਦਾ। ਉਹ ਤੋਂ ਬਾਅਦ ਇਹ ਸਮੂਹਿਕ ਤੌਰ 'ਤੇ ਰਾਸ਼ਟਰਪਤੀ ਲਈ ਜ਼ਿੰਮੇਵਾਰ ਹੈ, ਇਹ ਗਲਤ ਆ, ਠੀਕ ਆ। ਇਹ ਕੋਈ ਰਾਸ਼ਟਰਪਤੀ ਲਈ ਜ਼ਿੰਮੇਵਾਰੀ ਨਹੀਂ ਹੈਗੀ ਇਹਨਾਂ ਦੀ, ਠੀਕ ਆ। ਇਹਨਾਂ ਦੀ ਜ਼ਿੰਮੇਵਾਰੀ ਵਿਧਾਨ ਸਭਾ ਲਈ ਆ, ਠੀਕ ਆ। ਵਿਧਾਨ ਸਭਾ, ਐਮ ਐਲ ਏ, ਮੁੱਖ ਮੰਤਰੀ ਤੱਕ ਆ, ਠੀਕ ਆ। ਇਹਨਾਂ ਦੀ ਰਾਸ਼ਟਰਪਤੀ ਨਾਲ ਲਈ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਠੀਕ ਆ। ਉਸ ਤੋਂ ਅਗਲਾ ਆਪਸ਼ਨ ਕਿਹੜੀ ਆ? ਇਹ ਰਾਜ ਲਈ ਨੀਤੀਆਂ ਬਣਾਉਂਦੀ ਹੈ, ਠੀਕ ਆ। ਇਹ ਮੰਤਰੀ ਪ੍ਰੀਸ਼ਦ ਰਾਜ ਲਈ ਨੀਤੀਆਂ ਹੀ ਬਣਾਉਂਦਾ, ਠੀਕ ਆ। ਜੇ ਮੰਤਰੀ ਮਿਲ ਕੇ ਨੀਤੀਆਂ ਬਣਾਉਂਦੇ ਆ ਤਾਂ ਹੀ ਰਾਜ ਚੱਲਦਾ, ਠੀਕ ਆ। ਅਲੱਗ ਅਲੱਗ ਇਹਨਾਂ ਨੂੰ ਮੰਤਰਾਲਿਆਂ ਦੇ ਵਿੱਚ ਆਪਣੀਆਂ ਆਪਣੀਆਂ ਨੀਤੀਆਂ ਬਣਾਉਂਦੇ ਆ, ਠੀਕ ਆ, ਪਾਲਿਸੀਆਂ ਬਣਾਉਂਦੇ ਆ।
ਅਗਲਾ ਪ੍ਰਸ਼ਨ, ਰਾਜਪਾਲ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਫਰਜ਼ ਕੌਣ ਨਿਭਾਉਂਦਾ? ਰਾਜਪਾਲ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਫਰਜ਼ ਹਾਈ ਕੋਰਟ ਦਾ ਮੁੱਖ ਜੱਜ। ਜਦੋਂ ਰਾਜਪਾਲ ਕਿਸੇ ਵੀ ਕਾਰਨ ਕਰਕੇ ਆਪਣੇ ਅਹੁਦੇ 'ਤੇ ਨਾ ਹੋਵੇ, ਹੈ ਨਾ, ਤਾਂ ਹਾਈ ਕੋਰਟ ਦਾ ਮੁੱਖ ਜੱਜ ਫਿਰ ਇਹ ਉਹਨਾਂ ਦਾ ਅਹੁਦਾ ਦੇਖਦਾ। ਅਗਲਾ ਪ੍ਰਸ਼ਨ, ਰਾਜ ਸਰਕਾਰ ਆਪਣਾ ਅਧਿਕਾਰ ਕਿਸ ਤੋਂ ਪ੍ਰਾਪਤ ਕਰਦੀ ਹੈ? ਰਾਜ ਸਰਕਾਰ ਆਪਣਾ ਅਧਿਕਾਰ ਭਾਰਤ ਦੇ ਸੰਵਿਧਾਨ ਤੋਂ ਪ੍ਰਾਪਤ ਕਰਦੀ ਹੈ, ਠੀਕ ਆ। ਜੋ ਵੀ ਰਾਜ ਸਰਕਾਰ ਬਣਦੀ ਹੈ, ਉਹ ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗ ਬਣਦੀ ਆ। ਅਗਲਾ ਪ੍ਰਸ਼ਨ ਆ ਗਿਆ, ਰਾਜ ਦੇ ਰਾਜਪਾਲ ਨੂੰ ਰਾਸ਼ਟਰਪਤੀ ਦੁਆਰਾ ਕਿੰਨੇ ਸਮੇਂ ਲਈ ਨਿਯੁਕਤ ਕੀਤਾ ਜਾਂਦਾ? ਜਿਹੜਾ ਰਾਜ ਦਾ ਰਾਜਪਾਲ ਆ, ਉਹਦੀ ਕੋਈ ਪੱਕੀ ਮਿਆਦ ਨਹੀਂ ਹੁੰਦੀ, ਠੀਕ ਆ। ਜਦੋਂ ਵੀ ਰਾਸ਼ਟਰਪਤੀ ਚਾਹਵੇ ਉਸ ਨੂੰ ਆਪਣੀ ਇੱਛਾ ਅਨੁਸਾਰ ਹਟਾ ਵੀ ਸਕਦਾ, ਠੀਕ ਆ। ਉਸ ਰਾਜ ਦੇ ਵਿੱਚ ਹੋਰ ਕਿਸੇ ਰਾਜਪਾਲ ਨੂੰ ਕਦੇ ਵੀ ਲਗਾ ਵੀ ਸਕਦਾ ਹੈ। ਅਗਲਾ ਪ੍ਰਸ਼ਨ ਆ ਗਿਆ, ਰਾਜ ਵਿਧਾਨ ਸਭਾ ਨੂੰ ਸੱਦਣ ਅਤੇ ਮੁਲਤਵੀ ਕਰਨ ਦੀ ਰਾਜਪਾਲ ਦੀ ਸ਼ਕਤੀ ਹੈ। ਕਿਹੜੀ ਸ਼ਕਤੀ ਆ ਇਹ? ਵਿਧਾਨਕ ਸ਼ਕਤੀ, ਠੀਕ ਆ। ਰਾਜਪਾ ਰਾਜ ਵਿਧਾਨ ਸਭਾ ਨੂੰ ਸੱਦਣ ਅਤੇ ਮੁਲਤਵੀ ਕਰਨ ਦੀ ਰਾਜਪਾਲ ਦੀ ਸ਼ਕਤੀ ਇਹ ਵਿਧਾਨਕ ਸ਼ਕਤੀ ਆ, ਲੈਗਿਸਲੇਟਿਵ ਪਾਵਰ ਕਹਿ ਦਿੰਦੇ ਇਹਨੂੰ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਇੱਕ ਮੁੱਖ ਮੰਤਰੀ ਨੂੰ ਕਿੰਨੇ ਸਮੇਂ ਦੇ ਅੰਦਰ ਰਾਜ ਵਿਧਾਨ ਸਭਾ ਦਾ ਮੈਂਬਰ ਹੋਣਾ ਚਾਹੀਦਾ? ਮੰਨ ਲਓ ਕੋਈ ਮੁੱਖ ਮੰਤਰੀ ਸਿਲੈਕਟ ਕਰ ਲਿਆ, ਠੀਕ ਆ, ਪਰ ਉਹ ਵਿਧਾਨ ਸਭਾ ਦਾ ਮੈਂਬਰ ਨਹੀਂ ਹੈਗਾ, ਮਤਲਬ ਐਮ ਐਲ ਏਆਂ ਦੇ ਵਿੱਚੋਂ ਨਹੀਂ ਕੀਤਾ, ਜਿਹੜੇ ਐਮ ਐਲ ਏ ਆਪਾਂ ਨੇ ਚੁਣੇ ਆ ਉਹਦੇ ਵਿੱਚੋਂ ਨਹੀਂ ਕੀਤਾ ਮੁੱਖ ਮੰਤਰੀ ਸਿਲੈਕਟ, ਅਤੇ ਮੁੱਖ ਮੰਤਰੀ ਬਣਾ ਤਾ ਉਹਨੂੰ ਛੇ ਮਹੀਨੇ ਦੇ ਅੰਦਰ ਅੰਦਰ ਵਿਧਾਨ ਸਭਾ ਦਾ ਮੈਂਬਰ ਬਣਨਾ ਪੈਣਾ, ਠੀਕ ਆ। ਇਹ ਪਾਲਿਸੀ ਆ, ਤਾਂ ਉਹ ਮੁੱਖ ਮੰਤਰੀ ਕੰਟੀਨਿਊ ਰਹੇਗਾ, ਨਹੀਂ ਉਸਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਉਤਾਰ ਦਿੱਤਾ ਜਾਏਗਾ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜ ਕਾਰਜਕਾਰਨੀ ਦਾ ਹਿੱਸਾ ਨਹੀਂ ਹੈ? ਰਾਜ ਵਿਧਾਨ ਸਭਾ। ਜਿਹੜੀ ਰਾਜ ਵਿਧਾਨ ਸਭਾ ਰਾਜ ਕਾਰਜਕਾਰਨੀ ਦਾ ਹਿੱਸਾ ਨਹੀਂ ਹੈਗੀ। ਰਾਜ ਵਿਧਾਨ ਸਭਾ ਰਾਜ ਕਾਰਜਕਾਰਨੀ ਦਾ ਹਿੱਸਾ ਨਹੀਂ ਹੈਗੀ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਰਾਜ ਵਿੱਤ ਕਮਿਸ਼ਨ ਦਾ ਮੁੱਖ ਕੰਮ ਕੀ ਹੈ? ਰਾਜ ਵਿੱਤ ਕਮਿਸ਼ਨ ਦਾ ਮੁੱਖ ਕੰਮ ਰਾਜ ਅਤੇ ਸਥਾਨਕ ਸੰਸਥਾਵਾਂ ਵਿਚਕਾਰ ਟੈਕਸਾਂ ਦੀ ਵੰਡ ਬਾਰੇ ਸਿਫਾਰਿਸ਼ ਕਰਨਾ। ਰਾਜ ਵਿੱਤ ਕਮਿਸ਼ਨ ਦਾ ਮੁੱਖ ਕੰਮ ਕਿਹੜਾ? ਰਾਜ ਅਤੇ ਸਥਾਨਕ ਸੰਸਥਾਵਾਂ ਵਿਚਕਾਰ ਟੈਕਸਾਂ ਦੀ ਫ ਵੰਡ ਬਾਰੇ ਸਿਫਾਰਿਸ਼ ਕਰਨਾ। ਫਾਈਨਾਂਸ ਕਮਿਸ਼ਨ ਹੁੰਦਾ ਜਿਹੜਾ ਰਾਜ ਦਾ, ਉਹ ਸਟੇਟ ਦੀਆਂ ਲੋਕਲ ਬੋਡੀਜ਼ ਆ ਜਿਹੜੀਆਂ, ਠੀਕ ਆ, ਮਿਊਨਿਸਪੈਲਿਟੀ ਵਾਲੀਆਂ ਬੋਡੀਜ਼ ਹੈ ਨਾ, ਉਹਨਾਂ ਨੂੰ ਸਥਾਨਕ ਸੰਸਥਾਵਾਂ ਕਹਿ ਦਿੰਦੇ ਆ, ਅਤੇ ਰਾਜਾਂ ਦੇ ਰਾਜ ਦੇ ਮੇਨ ਜਿਹੜੀ ਬੋਡੀ ਹੋ ਗਈ ਨਾ, ਗਵਰਨਿੰਗ ਬੋਡੀ ਹੋ ਗਈ, ਉਹਨਾਂ ਦੇ ਵਿਚਕਾਰ ਫੰਡਾਂ ਦੀ ਜਿਹੜੀ ਮਤਲਬ ਕਿ ਉਹ ਕਰਨਾ, ਡਿਸਟਰੀਬਿਊਸ਼ਨ ਕਰਨਾ, ਰਾਜ ਵਿੱਤ ਕਮਿਸ਼ਨ ਕਰਦਾ। ਅੱਗੇ ਆ ਗਿਆ, ਰਾਜਪਾਲ ਕਿਸ ਅਨੁਛੇਦ ਦੇ ਤਹਿਤ ਸਜ਼ਾ ਵਿੱਚ ਮਾਫੀ, ਮੁਲਤਵੀ, ਛੋਟ ਜਾਂ ਕਮੀ ਦੇ ਸਕਦਾ ਹੈ? ਆਰਟੀਕਲ ਇੱਕ ਸੌ ਇਕਾਹਠ ਦੇ ਤਹਿਤ ਰਾਜਪਾਲ ਮਤਲਬ ਕਿ ਸਜ਼ਾ ਦੇ ਵਿੱਚ ਮਾਫੀ, ਮੁਲਤਵੀ ਕਰ ਸਕਦਾ ਸਜ਼ਾ ਨੂੰ ਜਾਂ ਛੋਟ ਵੀ ਦੇ ਸਕਦਾ। ਪ੍ਰਸ਼ਨ ਇੱਕ ਸੌ ਅੱਠਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਮੁੱਖ ਮੰਤਰੀ ਦਾ ਕੰਮ ਨਹੀਂ ਹੈ? ਇਹਨਾਂ ਚੋਂ ਕਿਹੜਾ ਮੁੱਖ ਮੰਤਰੀ ਕੰਮ ਤੁਸੀਂ ਆਪ ਦੇਖ ਸਕਦੇ ਹੋ। ਆਪਸ਼ਨ ਏ, ਹਾਈ ਕੋਰਟ ਦੇ ਮੁੱਖ ਜੱਜ ਦੀ ਨਿਯੁਕਤੀ ਕਰਨਾ, ਠੀਕ ਹੈ। ਉਸ ਤੋਂ ਬਾਅਦ ਮੰਤਰੀ ਪਰਿਸ਼ਦ ਦਾ ਗਠਨ ਕਰਨਾ। ਆਪਸ਼ਨ ਏ, ਰਾਜਪਾਲ ਨਾਲ ਸੰਚਾਰ ਕਰਨਾ।
ਸਰ ਉਹਦੇ ਆਪਸ਼ਨ ਡੀ ਆ ਗਿਆ ਸਰਕਾਰ ਦੀ ਨੀਤੀ ਦਾ ਫੈਸਲਾ ਕਰਨਾ। ਤੇ ਇਸ ਸਵਾਲ ਦੇ ਵਿੱਚ ਉੱਤਰ ਆਪਸ਼ਨ ਏ ਹੀ ਆ, ਠੀਕ ਹੈ। ਹਾਈ ਕੋਰਟ ਦੇ ਮੁੱਖ ਜੱਜ ਦੀ ਨਿਯੁਕਤੀ ਰਾਜ ਆਪਣੇ ਕਿਹਾ ਮੁੱਖ ਮੰਤਰੀ ਦੁਆਰਾ ਨਹੀਂ ਕੀਤੀ ਜਾਂਦੀ, ਠੀਕ ਆ। ਇਹ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ ਮੁੱਖ ਜੱਜ ਦੀ ਨਿਯੁਕਤੀ। ਉਸ ਤੋਂ ਬਾਅਦ ਅੱਗੇ ਆ ਗਿਆ, Who has the final authority to declare a state emergency? ਮਤਲਬ ਰਾਜ ਐਮਰਜੈਂਸੀ ਘੋਸ਼ਿਤ ਕਰਨ ਦਾ ਅੰਤਿਮ ਅੰਤਿਮ ਅਧਿਕਾਰ ਕਿਸ ਕੋ ਹੈ? ਰਾਸ਼ਟਰਪਤੀ ਕੋ, ਠੀਕ ਆ। ਜਿਵੇਂ ਕਿਸੇ ਰਾਜ ਦੇ ਵਿੱਚ ਐਮਰਜੈਂਸੀ ਲਗਾਉਣੀ ਹੈ ਤਾਂ ਉਸ ਦਾ ਅੰਤਿਮ ਅਧਿਕਾਰ ਰਾਸ਼ਟਰਪਤੀ ਕੋ ਆ, ਕਿਉਂਕਿ ਰਾਜਪਾਲ ਸਲਾਹ ਦੇ ਸਕਦਾ ਰਾਸ਼ਟਰਪਤੀ ਨੂੰ, ਰਾਸ਼ਟਰਪਤੀ ਨੇ ਹੀ ਲਗਾਉਣੀ ਹੈ ਜੇ ਲਗਾਉਣੀ ਹੈ ਐਮਰਜੈਂਸੀ ਉਸ ਰਾਜ ਦੇ ਵਿੱਚ, ਠੀਕ ਆ। ਅਗਲਾ ਪ੍ਰਸ਼ਨ ਆ ਗਿਆ, ਰਾਜ ਵਿਧਾਨ ਸਭਾ ਨੂੰ ਰਾਜਪਾਲ ਦਾ ਸੰਬੋਧਨ ਕੌਣ ਕਦੋਂ ਹੁੰਦਾ ਹੈ? ਰਾਜ ਵਿਧਾਨ ਸਭਾ ਨੂੰ ਰਾਜਪਾਲ ਦਾ ਸੰਬੋਧਨ ਕਦੋਂ ਹੁੰਦਾ ਹੈ? ਠੀਕ ਆ, ਤੇ ਹਰ ਪਹਿਲੇ ਸੈਸ਼ਨ ਤੋਂ ਬਾਅਦ, ਠੀਕ ਹੈ। ਹਰ ਸਾਲ ਪਹਿਲੇ ਸੈਸ਼ਨ ਤੋਂ ਬਾਅਦ। ਪਹਿਲਾ ਸੈਸ਼ਨ ਕਦੋਂ ਹੋਇਆ? ਜਦੋਂ ਵੋਟਾਂ ਪਈਆਂ, ਹੈ ਨਾ, ਮੁੱਖ ਮੰਤਰੀ ਸਿਲੈਕਟ ਹੋ ਗਿਆ, ਹੈ ਨਾ, ਮਤਲਬ ਸਰਕਾਰ ਬਣ ਗਈ, ਹੈ ਨਾ। ਉਸ ਤੋਂ ਬਾਅਦ ਜਿਹੜਾ ਪਹਿਲਾ ਸੈਸ਼ਨ ਹੋਏਗਾ ਨਾ ਵਿਧਾਨ ਸਭਾ ਦਾ, ਉਹਨੂੰ ਰਾਜਪਾਲ ਸੰਬੋਧਨ ਕਰੇਗਾ, ਠੀਕ ਆ, ਰਾਜਪਾਲ ਸੱਦੇਗਾ ਉਸ ਸੈਸ਼ਨ ਨੂੰ। ਅਗਲਾ ਪ੍ਰਸ਼ਨ, ਮੁੱਖ ਮੰਤਰੀ ਨੂੰ ਅਹੁਦੇ ਤੋਂ ਕਿਵੇਂ ਹਟਾਇਆ ਜਾ ਸਕਦਾ? ਮੁੱਖ ਮੰਤਰੀ ਨੂੰ ਰਾਜ ਵਿਧਾਨ ਸਭਾ ਦੁਆਰਾ ਬੇਭਰੋਸਗੀ ਮਤਾ ਪਾਸ ਕਰਕੇ ਅਹੁਦੇ ਤੋਂ ਹਟਾਇਆ ਜਾ ਸਕਦਾ। ਜਦੋਂ ਬੇਭਰੋਸਗੀ ਮਤਾ, ਜਿਹਨੂੰ ਕਹਿ ਦਿੰਦੇ ਆ ਨੋ ਕੌਨਫੀਡੈਂਸ ਮੋਸ਼ਨ, ਪਾਸ ਹੋ ਗਿਆ, ਠੀਕ ਆ, ਤਾਂ ਵਿਧਾਨ ਸਭਾ ਦੇ ਵਿੱਚ ਨੋ ਕੌਨਫੀਡੈਂਸ ਮੋਸ਼ਨ ਪਾਸ ਹੋ ਗਿਆ, ਮਤਲਬ ਕਿ ਬੇਭਰੋਸਗੀ ਮਤਾ, ਤਾਂ ਮੁੱਖ ਮੰਤਰੀ ਨੂੰ ਉਸਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ, ਕਿਉਂਕਿ ਉਸਦੀ ਸਰਕਾਰ ਇਹ ਭੰਗ ਹੋ ਜਾਣੀ ਹੈ ਨਾ, ਜੋ ਵੀ ਉਸਨੇ ਸਰਕਾਰ ਬਣਾਈ ਹੋਊਗੀ, ਮੰਤਰੀ ਮੰਡਲ ਬਣਾਇਆ ਹੋਏਗਾ, ਠੀਕ ਆ। ਉਸ ਤੋਂ ਬਾਅਦ ਰਾਜਪਾਲ ਦੇ ਸਕੱਤਰੇਤ ਦੀ ਅਗਵਾਈ ਕੌਣ ਕਰਦਾ? ਰਾਜਪਾਲ ਦੇ ਸਕੱਤਰੇਤ ਦੀ ਅਗਵਾਈ ਪ੍ਰਮੁੱਖ ਸਕੱਤਰ, ਪ੍ਰਿੰਸੀਪਲ ਸੈਕਟਰੀ ਹੁੰਦਾ ਨਾ ਜਿਹੜਾ, ਰਾਜਪਾਲ ਦੇ ਸਕੱਤਰੇਤ ਦੀ ਅਗਵਾਈ ਪ੍ਰਿੰਸੀਪਲ ਸੈਕਟਰੀ ਕਰਦਾ, ਠੀਕ ਆ। ਤੇ ਦੋਸਤੋ, ਇੱਥੇ ਤੁਹਾਡਾ ਰਾਜ ਕਾਰਜਕਾਰਨੀ ਦਾ ਇਹ ਟੌਪਿਕ ਖਤਮ ਹੁੰਦਾ, ਠੀਕ ਆ। ਇੱਥੇ ਸਾਰੇ ਐਮਸੀਕਿਊ ਆਪਾਂ ਨੇ ਤੁਹਾਨੂੰ ਕੰਪਲੀਟ ਕਰਾ ਦਿੱਤੇ ਆ। ਅੱਗੇ ਤੁਹਾਡੀਆਂ ਪੋਲੀਟੀ ਦੀਆਂ ਹੋਰ ਕਲਾਸਾਂ ਲੱਗਣਗੀਆਂ, ਜੋ ਵੀ ਤੁਹਾਡੇ ਹੋਰ ਟੌਪਿਕ ਰਹਿ ਗਏ ਜਿਹੜੇ ਪੋਲੀਟੀ ਦੇ, ਆਪਾਂ ਕਵਰ ਕਰਵਾ ਦਾਂਗੇ, ਠੀਕ ਆ। ਥਿਊਰੀ ਤੇ ਐਮਸੀਕਿਊ ਕਲਾਸਿਸ ਦੇ ਵਿੱਚ ਇੱਦਾਂ ਹੀ ਕਰਵਾਵਾਂਗੇ, ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ 'ਚ। ਆਪਾਂ ਕਰੰਟ ਅਫੇਅਰ ਦੀ ਪੀਡੀਐਫ ਤੁਹਾਨੂੰ ਪਹਿਲਾਂ ਵੀ ਦੱਸਿਆ, ਟੈਲੀਗ੍ਰਾਮ ਦੇ ਉੱਤੇ ਪਾ ਰਹੇ ਹਾਂ। ਟੈਲੀਗ੍ਰਾਮ ਜੁਆਇਨ ਕਰਨਾ ਬਹੁਤ ਜ਼ਰੂਰੀ ਹੈ। Nokri Guru ਟੈਲੀਗ੍ਰਾਮ ਦਾ ਨਾਮ ਆ ਤੇ ਆਪਣਾ ਨੰਬਰ ਹੈਗਾ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ। ਇਸ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਆ, ਠੀਕ ਆ। ਤੇ ਕਾਂਸਟੇਬਲ ਦੀ ਤਿਆਰੀ ਲਈ ਵੀ ਇਹ ਬਹੁਤ ਤੁਹਾਡੇ ਲਈ ਖਾਸ ਵੀਡੀਓ ਹੈ, ਠੀਕ ਆ। ਸਾਰੇ ਟੌਪਿਕ ਦੇਖ ਲਿਓ ਤੁਸੀਂ ਚੱਕ ਕੇ, ਕਾਂਸਟੇਬਲ ਦੇ ਸਿਲੇਬਸ ਦੇ ਵਿੱਚ ਡਾਇਰੈਕਟ ਦਿੱਤੇ ਹੋਏ ਆ ਇਹ ਜੋ ਆਪਾਂ ਪੜ੍ਹਾ ਰਹੇ ਹਾਂ। ਤੇ ਬਾਕੀ ਕਾਂਸਟੇਬਲ ਦੇ ਪੁਰਾਣੇ ਪੇਪਰ ਵੀ ਤੁਹਾਨੂੰ ਨਾ ਮਤਲਬ ਕਿ ਮਿਲ ਜਾਣਗੇ ਆਪਣੇ, ਮਤਲਬ ਟੈਲੀਗ੍ਰਾਮ ਤੁਸੀਂ ਜੁਆਇਨ ਕਰ ਲਓ, ਠੀਕ ਆ। ਉਹਦੀ ਵੀ ਭਰਤੀ ਸ਼ਾਇਦ ਕਾਂਸਟੇਬਲ ਦੀ ਜਲਦੀ ਅਨਾਉਂਸ ਹੋ ਜਾਏਗੀ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਗਣਤੰਤਰ ਦਿਵਸ ਦੇ ਮੌਕੇ ਵੀ ਅਠਾਰਾਂ ਸੌ ਪੋਸਟਾਂ ਜਨਵਰੀ ਮਹੀਨੇ ਦੇ ਵਿੱਚ ਕੱਢੇ ਕਰਨੀਆਂ, ਦਸੰਬਰ ਤੱਕ ਭਰਤੀ ਕਰੇ ਕਰਨੀ ਆ, ਠੀਕ ਆ। ਅਠਾਰਾਂ ਸੌ ਕਾਂਸਟੇਬਲ, ਤਿੰਨ ਸੌ ਸਬ ਇੰਸਪੈਕਟਰ ਦੇ ਕਰੀਬ, ਠੀਕ ਆ। ਤਾਂ ਕਰਕੇ ਜੁਆਇਨ ਕਰ ਲਓ ਟੈਲੀਗ੍ਰਾਮ ਚੈਨਲ ਵੀ, ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਲਿਓ, ਠੀਕ ਆ, ਜੇ ਕੋਈ ਵੀ ਤੁਹਾਨੂੰ ਦਿੱਕਤ ਹੋਈ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।